ਅੱਲ੍ਹੜ ਵਰੇਸ ਦਾ ਮਤਲਬ ਹੈ ਕਿ ਚੜ੍ਹਦੀ ਵਰ੍ਹੇ ਵਾਲੀ ਉਮਰ, ਚੜ੍ਹਦੀ ਜਿਹਨੂੰ ਆਪਾਂ ਏਜ ਕਹਿੰਦੇ ਹਾਂ, ਟੀਨ ਏਜ ਕਹਿੰਦੇ ਹਾਂ, ਉਹਦਾ ਇਹ ਮਤਲਬ।
ਫਿਲਮ ਦਾ ਕੀ ਥੀਮ ਹੈਗਾ, ਕਿਸ ਤਰੀਕੇ ਨਾਲ ਇਹਨੂੰ ਮਤਲਬ ਹੈ, ਕੀ ਵਿਵਹਾਰ ਦਿਖਾਇਆ ਜਾ ਰਿਹਾ ਫਿਲਮ ਵਿੱਚ?
ਫਿਲਮ ਦਾ ਜਿਹੜਾ ਥੀਮ ਹੈ, ਅੱਜ ਜਿਹੜੀ ਚੀਜ਼ ਗੁੰਮਦੀ ਜਾ ਰਹੀ ਹੈ, ਰਿਸ਼ਤਿਆਂ ਦੀ ਮਜ਼ਬੂਤੀ ਔਰ ਜਿੰਨੀ ਜਿਹੜੀ ਬੌਂਡਿੰਗ ਹੈ ਪੇਰੈਂਟਸ ਦੀ ਆਪਣੇ ਬੱਚਿਆਂ ਦੇ ਨਾਲ, ਜਿੱਥੇ ਕਿਤੇ ਪ੍ਰੋਬਲਮ ਆ ਰਹੀ ਹੈ, ਉਹ ਇਹਦਾ ਥੀਮ ਹੈ। ਔਰ ਇੱਕ ਅਨਾਥ ਆਸ਼ਰਮ ਦੀ ਕੁੜੀ ਦੀ ਕਹਾਣੀ ਵਿੱਚ ਨਾਲ ਨਾਲ ਜਿਹੜੀ ਹੈ ਚੱਲਦੀ ਹੈ ਕਿ ਜਿਵੇਂ ਉਹਦਾ ਇੱਕ ਦਾਇਰਾ ਅਨਾਥ ਆਸ਼ਰਮ ਹੀ ਹੈ, ਜਦੋਂ ਬਾਹਰ ਜਾਂਦੀ ਹੈ, ਘਰੋਂ ਬਾਹਰ ਜਾਂਦੀ, ਕਾਲਜ ਦੀ ਪੜ੍ਹਾਈ ਕਰਨ ਲਈ ਜਾਂਦੀ ਹੈ, ਉਹ ਕਿਵੇਂ ਉਹਦੀ ਇੱਕ ਜ਼ਿੰਦਗੀ ਦੇ ਵਿੱਚ ਉਹ ਮਾਹੌਲ ਰੰਗ ਭਰਦਾ ਹੈ, ਜਦੋਂ ਉਹਦੀ ਜ਼ਿੰਦਗੀ 'ਚ ਪਿਆਰ ਆਉਂਦਾ ਹੈ, ਕਿਵੇਂ ਉਹਦੀ ਤਬਦੀਲੀਆਂ ਹੁੰਦੀਆਂ ਨੇ। ਸੋ ਇੱਕ ਕਰੈਕਟਰ ਹੈ ਨੂਰ, ਜਿਹਦਾ ਮੈਂ ਰੋਲ ਅਦਾ ਕਰ ਰਹੀ ਹਾਂ, ਉਹਦੇ ਡਿਫਰੈਂਟ ਡਿਫਰੈਂਟ ਸ਼ੇਡਸ ਵਿੱਚ ਦਿਖਾਏ ਗਏ ਨੇ ਕਿ ਪਹਿਲਾਂ ਉਹ ਕਿਵੇਂ ਸੀ ਔਰ ਬਾਅਦ 'ਚੋਂ ਕਿਵੇਂ ਹੋਈ ਹੈ।
ਇੱਕ ਡਬਲ ਹੀਰੋ ਵਾਲੀ ਸਟੋਰੀ ਲੱਗਦੀ ਪਈ ਹੈ ਫਿਲਮ?
ਜੀ ਬਿਲਕੁਲ, ਤੁਸੀਂ ਕਹਿ ਸਕਦੇ ਹੋ ਕਿ ਜੀ ਬਿਲਕੁਲ, ਪਿਆਰ ਕਰਨ ਦੇ ਆਪਣੇ ਵੱਖਰੇ ਵੱਖਰੇ ਮੱਤ ਨੇ, ਆਪਣੇ ਵੱਖਰੇ ਵੱਖਰੇ ਤਰੀਕੇ ਆ।
ਫਿਲਮ ਦੇ ਹਿਸਾਬ ਦੇ ਨਾਲ।
ਇੱਕ ਪਿਆਰ ਹੁੰਦਾ ਕਿ ਜਨੂਨੀ ਪਿਆਰ ਕਿ ਮੈਨੂੰ ਹਾਸਿਲ ਕਰਨਾ ਹੈ, ਔਰ ਇੱਕ ਪਿਆਰ ਹੁੰਦਾ ਕਿ ਚੱਲ ਕੋਈ ਗੱਲ ਨਹੀਂ, ਮੇਰਾ ਅਗਲਾ ਪਾਰਟਨਰ ਖੁਸ਼ ਰਹੇ ਜਿੱਥੇ ਵੀ ਰਹੇ, ਰਾਈਟ? ਸੋ ਇੱਕ ਦਾ ਪਿਆਰ ਜਨੂਨੀ ਇਸ਼ਕ ਹੈ ਔਰ ਇੱਕ ਦਾ ਪਿਆਰ ਦਿਲੋਂ ਅਟੈਚਮੈਂਟ ਵਾਲਾ ਇਸ਼ਕ ਹੈ। ਇੱਕ ਆਪਣੇ ਪਰਿਵਾਰ ਨੂੰ ਨਾਲ ਲੈ ਕੇ ਚੱਲ ਰਿਹਾ, ਉਹਨਾਂ ਦੀ ਇੱਜ਼ਤ ਨੂੰ, ਆਪਣੇ ਉਸ ਰਿਸ਼ਤੇ ਨੂੰ, ਆਪਣੀ ਬੌਂਡਿੰਗ ਨੂੰ, ਔਰ ਇੱਕ ਜਿਹੜਾ ਉਹ ਕਹਿ ਰਿਹਾ ਕਿ ਮੈਨੂੰ ਇਹ ਹਾਸਿਲ ਹੋ ਹੀ ਜਾਏ, ਭਾਵੇਂ ਇਹਦੇ ਲਈ ਮਰਨਾ ਮਾਰਨਾ ਕਿਉਂ ਨਾ ਪੈ ਜਾਵੇ। ਸੋ ਦੋਨਾਂ ਦਾ ਆਪਣਾ ਆਪਣਾ ਇਸ਼ਕ ਕਰਨ ਦਾ ਆਪਣਾ ਤਰੀਕਾ ਹੈ।
ਤੇ ਮਰਨਾ ਮਾਰਨਾ ਲੱਗਦਾ ਨਹੀਂ ਹੈ ਕਿ ਲੋਕ, ਚਾਹੇ ਕੋਈ ਵੀ ਸੈਲੀਬ੍ਰਿਟੀ ਹੋਵੇ, ਚਾਹੇ ਉਹ ਮਾਡਲ ਹੋਵੇ, ਐਕਟਰ ਹੋਵੇ, ਕੋਈ ਮਿਨਿਸਟਰ ਹੋਵੇ, ਉਹਨੂੰ ਰੋਲ ਮਾਡਲ ਮੰਨਦੇ ਨੇ, ਇੱਕ ਪੁਆਇੰਟ ਵੀ ਮੰਨਦੇ ਨੇ। ਜਦੋਂ ਅਜਿਹੇ ਕਿਰਦਾਰ ਦਿਖਾਏ ਜਾਂਦੇ ਨੇ, ਉਹਨਾਂ ਤੇ ਛਾਪ ਨਹੀਂ ਛੱਡਦੇ? ਲੱਗਦਾ ਨਹੀਂ ਕਿ ਲੋਕ ਉਹੀ ਕਰੈਕਟਰ ਜਿਹੜਾ ਆਪਣੇ ਆਪ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦੇ ਨੇ, ਮਾਰ ਧਾੜ ਵਾਲੇ ਕਰੈਕਟਰ ਜਿਹੜੇ ਹੁੰਦੇ ਨੇ?
ਇੱਕ ਐਕਟਰ ਦੇ ਕੋਲ ਇਹ ਤਾਕਤ ਹੁੰਦੀ ਹੈ ਕਿ ਉਹ ਆਪਣੇ ਮਿਲੇ ਗਏ ਕਰੈਕਟਰ ਨੂੰ ਕਿਵੇਂ ਮੋਲਡ ਕਰ ਸਕਦਾ ਹੈ। ਚਾਹੇ ਉਹ ਵਿਲਨ ਲੱਗ ਰਿਹਾ, ਚਾਹੇ ਉਹ ਕੁਝ ਵੀ ਲੱਗ ਰਿਹਾ, ਪਰ ਉਹਦੇ ਕੋਲ ਇਹ ਪਾਵਰ ਹੈ ਕਿ ਉਹ ਆਪਣੇ ਆਪ ਨਾਲ ਆਡੀਅੰਸ ਨੂੰ ਕਿਵੇਂ ਕਨੈਕਟ ਕਰਦਾ। ਸੋ ਇਸ ਸਟੋਰੀ ਦੇ ਵਿੱਚ ਵੀ ਜਿਹੜੇ ਸਾਡੇ ਦੂਸਰੇ ਹੀਰੋ ਨੇ Jimmy Sharma ਜੀ, ਉਹਨਾਂ ਨੇ ਬਾਖੂਬੀ ਆਡੀਅੰਸ ਨੂੰ ਆਪਣੇ ਨਾਲ ਕਨੈਕਟ ਕੀਤਾ ਔਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹ ਵਿਲਨ ਹੈ।
ਜੀ, ਜੀ।
ਤੁਸੀਂ ਖੁਦ ਕਨਫਿਊਜ਼ ਹੋ ਜਾਓਗੇ ਕਿ ਚੱਲ ਕੀ ਰਿਹਾ, ਕਿ ਕੁੜੀ ਕਿਹੜੇ ਵਾਲੇ ਪਾਸੇ ਜਾਏਗੀ, ਅਰਮਾਨ ਵਾਲੇ ਪਾਸੇ ਕਿ ਜਿੰਮੀ ਵਾਲੇ ਪਾਸੇ। ਦੋਵੇਂ ਹੀ ਪੋਜ਼ਿਟਿਵ ਨੇ ਔਰ ਦੋਵੇਂ, ਇੱਕ ਦਾ ਪਿਆਰ ਜਨੂਨੀ ਔਰ ਇੱਕ ਦਾ ਪਿਆਰ, ਕੀ ਕਹਿ ਸਕਦੇ ਹਾਂ ਫਿਰ ਉਹਨੂੰ, ਰਾਈਟ ਵਰਡ?
ਰੂਹਾਨੀ।
ਰੂਹਾਨੀ। ਇੱਕ ਰੂਹਾਨੀ ਔਰ ਇੱਕ ਜਨੂਨੀ।
ਜਿਹੜੀ ਨੌਜਵਾਨੀ ਆ, ਜਿਹੜੇ ਇਸ ਤੋਂ ਉੱਠ ਕੇ ਕੁਝ ਕਰਨਾ ਚਾਹੁੰਦੇ ਨੇ,
ਮੈਸੇਜ ਮੈਂ ਇਹੀ ਦੇਣਾ ਚਾਹਾਂਗੀ, ਅੱਜ ਕੱਲ੍ਹ ਦਾ ਮਾਹੌਲ ਹੈ ਜਿਹੜਾ ਜ਼ਿੱਦ ਵਾਲਾ ਮਾਹੌਲ ਚੱਲ ਰਿਹਾ। ਅਸੀਂ ਇੱਕ ਚੀਜ਼ ਨੂੰ ਹਾਸਿਲ ਕਰਨ ਲਈ ਅਸੀਂ ਕਈ ਵਾਰੀ ਆਪਣਿਆਂ ਨੂੰ ਦੁਖੀ ਕਰ ਦਿੰਦੇ ਹਾਂ ਕਿ ਨਹੀਂ, ਮੈਨੂੰ ਤਾਂ ਇਹ ਚੀਜ਼ ਚਾਹੀਦੀ ਹੈ, ਲੇਕਿਨ I think parents the preference ਸਭ ਤੋਂ ਪਹਿਲਾਂ ਹੋਣੀ ਚਾਹੀਦੀ ਹੈ। ਸੋ ਇਸ ਫਿਲਮ ਦੇ ਰਾਹੀਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਜਿਹੜੇ ਯੰਗਸਟਰ ਗੁੰਮ ਹੋ ਗਏ ਨੇ ਕਿਤੇ ਨਾ ਕਿਤੇ ਅੱਜ ਕੱਲ੍ਹ ਦੀ ਚਕਾਚੌਂਧ ਦੇ ਵਿੱਚ, ਯਾਰ ਖੂਨ ਦੇ ਰਿਸ਼ਤੇ ਪਾਣੀ ਹੋ ਗਏ ਨੇ, ਇਹ ਸਟੋਰੀ ਉਹ ਚੀਜ਼ਾਂ ਨੂੰ ਹਰਾ ਭਰਾ ਕਰੇਗੀ ਔਰ ਥਿੰਕਿੰਗ ਬਦਲਣ ਦੀ ਸਟੋਰੀ ਇਹ ਤਾਕਤ ਰੱਖਦੀ ਹੈ। ਔਰ ਦੂਸਰੀ ਚੀਜ਼, ਜਿਹੜਾ ਸਵਾਲ ਹਰ ਕਿਸੇ ਦੇ ਮਨ ਦੇ ਅੰਦਰ ਚੱਲ ਰਿਹਾ ਹੈ, ਸਾਡੀ ਏਜ ਮੇਟਸ ਦੇ ਮਨ ਦੇ ਅੰਦਰ ਚੱਲ ਰਿਹਾ ਕਿ ਇੱਕ ਅੱਜ ਕੱਲ੍ਹ ਜ਼ਿਆਦਾ ਆਪਸ਼ਨਸ ਹੋਣ ਕਰਕੇ ਪਿਆਰ ਸੱਚੇ ਨਹੀਂ ਰਹੇ, ਹੈ ਨਾ? ਸੋ ਅਸੀਂ ਕਿਤੇ ਨਾ ਕਿਤੇ ਉਸ ਚੀਜ਼ ਨੂੰ ਮਿਸ ਕਰਦੇ ਹਾਂ, ਇੱਕ ਜਨੂਨੀ, ਇੱਕ ਰੂਹਾਨੀ ਪਿਆਰ ਨੂੰ। ਸੋ I think ਸਾਡੀ ਸਟੋਰੀ ਇੱਕ ਫੁੱਲ ਪੈਕੇਜ ਹੈ, ਜੋ ਅੱਜ ਕੱਲ੍ਹ ਦੇ ਮੁੱਦੇ ਚੱਲ ਰਹੇ ਨੇ, ਉਹਨਾਂ ਨੂੰ ਹੀ ਧਿਆਨ 'ਚ ਰੱਖ ਕੇ ਸਟੋਰੀ ਫਿਲਮਾਈ ਗਈ ਹੈ ਔਰ ਬਹੁਤ ਪਸੰਦ ਆਏਗੀ, ਨਾ ਕਿ ਯੰਗਸਟਰਸ ਨੂੰ, ਫੈਮਿਲੀ ਨੂੰ ਵੀ, ਪੇਰੈਂਟਸ ਨੂੰ ਵੀ, ਹਰ ਏਜ ਮੇਟ ਲਈ ਇਹ ਸਟੋਰੀ ਹੈ।
ਜਿਸ ਤਰ੍ਹਾਂ ਕਿ ਜਾਨਵੀਰ ਨੇ ਦੱਸਿਆ ਕਿ ਇਹ ਅੱਲ੍ਹੜ ਵਰੇਸ ਯਾਨੀ ਕਿ ਟੀਨੇਜਰਸ ਦੀ ਕਹਾਣੀ ਹੈ, ਅੱਲ੍ਹੜ ਉਮਰ ਦੀ ਕਹਾਣੀ ਹੈ, ਕੱਚੀ ਉਮਰ ਦਾ ਬੜਾ ਹੀ ਪੱਕਾ ਪ੍ਰੇਮ ਦਿਖਾਇਆ ਇਹਦੇ ਵਿੱਚ। ਜਿਹੜੀ ਮੇਨ ਅਗਰ ਆਪਾਂ ਅਰਮਾਨ ਬੇਦਿਲ ਔਰ ਇਹਨਾਂ ਦੇ ਇੱਕ ਲਵ ਟ੍ਰਾਇੰਗਲ ਦੀ ਗੱਲ ਕਰਦੇ ਹਾਂ ਤੇ ਬੜੇ ਹੀ ਕੱਚੀ ਉਮਰ ਦਾ ਬੜਾ ਪੱਕਾ ਪਿਆਰ ਦਿਖਾਇਆ, ਬੜਾ ਮੈਚੁਰ ਉਹਨਾਂ ਦੀ ਥਿੰਕਿੰਗ ਵੀ ਦਿਖਾਈ ਹੈ। ਤੇ ਇਸ ਦੇ ਨਾਲ ਨਾਲ ਐਕਚੁਅਲੀ ਇਹ ਕਹਾਣੀ ਦੀ ਜਿਹੜੀ ਬਣਤਰ ਹੈ, ਇਹਦੀ ਜਿਹੜੀ ਇਹਦੀ ਨਿਟਿੰਗ ਹੈ, ਉਹ ਇੰਨੀ ਪਿਆਰੀ ਹੈ, ਇੰਨੀ ਖੂਬਸੂਰਤ ਹੈ ਕਿ ਬਹੁਤ ਸਾਰੇ ਵਿਸ਼ਿਆਂ ਨੂੰ ਇਹ ਟੱਚ ਕਰਦੀ ਹੈ। ਜੇ ਆਪਾਂ ਇਹਨਾਂ ਨੂੰ ਕਹਿੰਦੇ ਵੀ ਇੰਟੈਂਸ਼ਨਲੀ ਨਹੀਂ, ਇੰਟੈਂਸ਼ਨਲੀ ਤਾਂ ਇਹ ਤੁਹਾਨੂੰ ਟ੍ਰੇਲਰ ਤੋਂ ਪਤਾ ਲੱਗੇਗਾ ਕਿ ਲਵ ਸਟੋਰੀ ਲੱਗਦੀ ਹੈ ਜੀ, ਪਰ ਇਹ ਇੱਕ ਕਹਾਣੀ ਰਿਲੇਸ਼ਨਸ਼ਿਪਸ ਦੀ ਹੈ। ਕਹਾਣੀ ਇਹ ਜਨਰੇਸ਼ਨਸ ਦੀ ਜਿਹੜੀ ਆਪਸ ਦੇ ਵਿੱਚ ਕੰਟਰਾਡਿਕਸ਼ਨਸ ਨੇ, ਜਿਹੜੀ ਜਨਰੇਸ਼ਨ ਗੈਪਸ ਦੇ ਕੰਟਰਾਡਿਕਸ਼ਨਸ ਨੇ, ਉਹ ਵੀ ਇਹਦੇ ਵਿੱਚ ਹੈਗੇ ਨੇ। ਫਿਰ ਕਈ ਵਾਰ ਕਹਿੰਦੇ ਨੇ ਲਾਈਫ ਦੇ ਵਿੱਚ ਇਸ ਤਰ੍ਹਾਂ ਦੇ ਪੜਾਅ ਆਉਂਦੇ ਨੇ, ਇਸ ਤਰ੍ਹਾਂ ਦੀਆਂ ਸਿਚੁਏਸ਼ਨਸ ਡਿਵੈਲਪ ਹੋ ਜਾਂਦੀਆਂ ਨੇ ਕਿ ਕਈ ਵਾਰ ਬੱਚਿਆਂ ਨੂੰ ਇਕੱਲੇ ਰਹਿਣਾ ਪੈਂਦਾ, ਜਿਵੇਂ ਕਿ ਸਾਡੀ ਨੂਰ ਜਿਹੜੀ ਹੈ, JAANVIR KAUR ਨੂਰ ਦਾ ਕਿਰਦਾਰ ਕਰ ਰਹੀ ਹੈ, ਇਹ ਇੱਕ ਆਸ਼ਰਮ 'ਚ ਰਹਿੰਦੀ ਹੈ, ਕੁਝ ਪਰਿਸਥਿਤੀਆਂ ਇਦਾਂ ਦੀਆਂ ਹੋਈਆਂ, ਪਰ ਆਸ਼ਰਮ ਦੇ ਵਿੱਚ ਰਹਿੰਦੇ ਹੋਏ ਵੀ ਜਦੋਂ ਇਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਗੁਜ਼ਰਦੇ ਆ ਤਾਂ ਉੱਥੇ ਦਾ ਇੱਕ ਆਪਣਾ ਕਲਚਰ ਡਿਵੈਲਪ ਹੋ ਜਾਂਦਾ ਹੈ, ਠੀਕ ਹੈ ਨਾ? ਸੋ ਉਹ ਕਿਸ ਤਰ੍ਹਾਂ ਦਾ ਹੈ ਔਰ ਉਹਦੇ ਵਿੱਚ ਇਹਨਾਂ ਨੂੰ ਕਿਹੜੀਆਂ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਤੇ ਉਹਨਾਂ ਨੂੰ ਕਿਸ ਤਰ੍ਹਾਂ ਇਹ ਟੈਕਲ ਕਰਦੇ ਆ, ਇਸ ਬਹੁਤ ਕੁਝ, ਮਤਲਬ ਇੱਕ ਬੜੀ ਪਿਆਰੀ ਵੈਲ ਨਿਟ ਸਟੋਰੀ ਹੈ। ਤੋ ਇਹਦੇ ਵਿੱਚ ਕਈ ਕੁਝ ਇਸ ਤਰ੍ਹਾਂ ਦਾ ਕਹਾਣੀ ਆਪਣੇ ਆਪ ਤੁਰਦੀ ਜਾਂਦੀ ਹੈ ਤੇ ਤੁਹਾਨੂੰ ਕਿਸੇ ਨਾ ਕਿਸੇ ਉਹ ਮੈਸੇਜ ਨੂੰ ਟੱਚ ਕਰਦੀ ਜਾਂਦੀ ਹੈ ਔਰ ਸਮਝਾਉਂਦੀ। ਬੜੀ ਐਜੂਕੇਟਿਵ ਜੀ, ਮਤਲਬ ਕਹਿਣ ਦਾ ਫਿਲਮ ਇਹ ਹੈ ਵੀ ਮੈਸੇਜ ਵਾਲੀ ਫਿਲਮ, ਜਿੱਥੇ ਐਂਟਰਟੇਨਮੈਂਟ ਹੈ, ਨਾਲ ਇੱਕ ਬਹੁਤ ਖੂਬਸੂਰਤ ਮੈਸੇਜ ਵੀ ਹੈ। ਤੇ ਜੇ ਮੇਰੇ ਕਿਰਦਾਰ ਦੀ ਤੁਸੀਂ ਗੱਲ ਕਰਦੇ ਹੋ, ਮੈਂ ਅਰਮਾਨ ਬੇਦਿਲ ਦੇ ਫਾਦਰ ਦਾ ਕਿਰਦਾਰ ਕਰਦਾ ਤੇ ਸਾਡੇ ਇਹਦੇ ਵਿੱਚ ਕਰ ਰਹੇ ਹਾਂ।
ਸਾਡੇ ਵਿੱਚ ਵੀ ਉਹੀ ਜਨਰੇਸ਼ਨ ਗੈਪਸ ਦੀ ਪ੍ਰੋਬਲਮ ਹੈਗੀ ਹੈ, ਪਰ ਕਿਤੇ ਨਾ ਕਿਤੇ ਸਾਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਆਉਣ ਵਾਲੀ ਜਿਹੜੀ ਜਨਰੇਸ਼ਨ ਦੀ ਵੈਲਿਊ ਨੂੰ ਵੀ ਸਮਝਣਾ ਚਾਹੀਦਾ, ਉਹਨਾਂ ਦੇ ਥਾਟਸ ਪ੍ਰੋਸੈਸ ਨੂੰ ਵੀ ਸਾਨੂੰ ਰਿਸਪੈਕਟ ਕਰਨਾ ਚਾਹੀਦਾ ਜੋ ਠੀਕ ਨੇ। ਇਸ ਤਰ੍ਹਾਂ ਦਾ ਇਹਦੇ ਵਿੱਚ ਇੱਕ ਇਹ ਵੀ ਇੱਕ ਮੈਸੇਜ ਆਉਂਦਾ। ਸੋ ਬਹੁਤ ਪਿਆਰੀ ਕਹਾਣੀ ਹੈ, ਹਟ ਕੇ ਕਹਾਣੀ ਹੈ, ਕਹਿ ਸਕਦੇ ਹਾਂ, ਕਿਉਂਕਿ ਜਿਸ ਤਰ੍ਹਾਂ ਅਸੀਂ ਦੱਸਦੇ ਹਾਂ, ਜਿਵੇਂ JAANVIR ਨੇ ਦੱਸਿਆ ਇਸ ਫਿਲਮ ਬਾਰੇ, ਤੇ ਬਾਕੀ ਇਸ ਨੂੰ ਸਾਡੇ Jimmy Sharma ਬਹੁਤ ਪਿਆਰਾ, ਬੜੀ ਸਟਰੋਂਗ ਕਰੈਕਟਰ ਹੈ ਇਹਨਾਂ ਦਾ। ਅਰਮਾਨ ਬੇਦਿਲ ਦਾ ਬਹੁਤ ਖੂਬਸੂਰਤ ਕਰੈਕਟਰ, ਉਹ ਅੱਜ ਕਿਸੇ ਆਪਣੇ ਸ਼ੂਟ ਦੇ ਕਾਰਨ ਨਹੀਂ ਆ ਸਕਦੇ, ਬਾਹਰ ਗਏ ਹੋਏ ਨੇ ਸ਼ੂਟਿੰਗ ਲਈ। ਤੇ ਸ਼ਿਵਮ ਸ਼ਰਮਾ ਜੀ ਸਾਡੇ ਡਾਇਰੈਕਟਰ ਨੇ। ਇਸ ਸਾਰੇ ਨੂੰ ਸਾਨੂੰ ਇਹਨਾਂ ਨੇ, ਮਤਲਬ ਕੰਟਰੋਲ ਸਾਨੂੰ ਇਹਨਾਂ ਨੇ ਕੀਤਾ, ਡਾਇਰੈਕਟ ਕੀਤਾ। ਸੋ ਬੜੀ ਪਿਆਰੀ ਕਹਾਣੀ ਹੈ ਔਰ ਇਸ ਨੂੰ ਸਾਡੇ ਪ੍ਰੋਡਿਊਸਰ ਸਾਹਿਬਾਨ ਦਾ ਇਹ ਆਈਡੀਆ ਸੀ। ਇਸ ਨੂੰ ਲਿਖਿਆ ਜਸ ਬਰਾੜ ਨੇ ਇਸ ਕਹਾਣੀ ਨੂੰ ਲਿਖਿਆ। ਸੋ ਇਹ ਇਸ ਤਰ੍ਹਾਂ।
ਕਦੋਂ ਰਿਲੀਜ਼ ਹੋ ਰਹੀ ਹੈ ਭੱਲਰ ਸਾਹਿਬ ਇਹ ਫਿਲਮ ਔਰ ਦਰਸ਼ਕਾਂ ਨੂੰ ਕਿਸ ਤਰੀਕੇ ਦਾ ਤੁਹਾਨੂੰ ਉਮੀਦਾਂ ਨੇ?
ਇਹ 31 ਮਈ ਨੂੰ ਹੋ ਰਹੀ ਹੈ ਸਰ, ਇਸੇ 31 ਮਈ ਨੂੰ ਤੁਹਾਡੇ ਨੇੜਲੇ ਸਿਨੇਮਾ ਘਰ ਚ ਰਿਲੀਜ਼ ਹੋ ਰਹੀ ਹੈ ਤੇ ਸਾਨੂੰ ਉਮੀਦ ਹੈ ਕਿ ਦਰਸ਼ਕਾਂ ਨੂੰ ਇਹ ਫਿਲਮ ਬਹੁਤ ਪਸੰਦ ਆਊ, ਕਿਉਂਕਿ ਇਹ ਪਰਿਵਾਰਕ ਫਿਲਮ ਹੈ, ਇਹ ਰਿਸ਼ਤਿਆਂ ਦੀ ਗੱਲ ਕਰਦੀ ਹੈ। ਸੋ ਔਰ ਇਹ ਆਪਣੇ ਸੱਭਿਆਚਾਰ ਨਾਲ ਜੁੜੀ ਹੋਈ ਫਿਲਮ ਹੈ, ਇਹਦੇ ਵਿੱਚ ਆਪਣਾ ਕਲਚਰ ਤੁਹਾਨੂੰ ਨਜ਼ਰ ਆਏਗਾ, ਭਾਵੇਂ ਇੱਕ ਆਸ਼ਰਮ ਦੀ ਕਹਾਣੀ ਹੈ, ਆਸ਼ਰਮ ਦੇ ਵਿੱਚ ਇੱਕ ਰਹਿੰਦੀ ਕੁੜੀ ਦੀ ਕਹਾਣੀ ਹੈ। ਸੋ ਮੈਂ ਕਹਿੰਦਾ ਵੀ ਇਹ ਬੜੀ ਪਰਿਵਾਰਕ ਫਿਲਮ ਹੈ ਔਰ ਸਾਨੂੰ ਉਮੀਦ ਹੈ ਕਿ, ਉਮੀਦ ਨਹੀਂ, ਅਸੀਂ ਰਿਕੁਐਸਟ ਵੀ ਕਰਦੇ ਹਾਂ, ਗੁਜ਼ਾਰਿਸ਼ ਕਰਦੇ ਹਾਂ ਕਿ ਤੁਸੀਂ ਪਰਿਵਾਰ ਸਮੇਤ ਦੇਖਣ ਆਓ। ਤੇ ਫਿਲਮ ਐਸੀ ਹੈ ਜਿਹੜੀ ਤੁਸੀਂ ਇਕੱਠੇ ਬੈਠ ਕੇ ਪਰਿਵਾਰ 'ਚ ਦੇਖ ਸਕਦੇ ਹੋ ਔਰ ਪੂਰਾ ਐਂਟਰਟੇਨਮੈਂਟ ਵੀ ਹੋਏਗਾ ਇਹਦੇ ਵਿੱਚ ਹਰ ਤਰ੍ਹਾਂ ਦਾ। ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ ਹੋਊਗਾ, ਜਿਮੀ ਦਾ ਰੋਲ ਬਹੁਤ ਵਧੀਆ ਇਹਦੇ ਵਿੱਚ, ਕਹਿੰਦੇ ਯੰਗਸਟਰ ਦੇ ਲਈ ਵੀ ਜਿਹੜੀ ਉਹਨਾਂ ਨੂੰ ਚੀਜ਼ ਥੋੜ੍ਹੀ ਜਿਹੀ ਪੈਸ਼ਨ ਹੁੰਦਾ ਇਸ ਟਾਈਮ, ਪੈਸ਼ਨ ਨਹੀਂ, ਮਤਲਬ ਇੱਕ ਤਰ੍ਹਾਂ ਦੀ ਉਹਨਾਂ ਦੀ ਲਾਈਕਿੰਗ ਹੁੰਦੀ ਹੈ, ਕਿਉਂਕਿ ਅਲੱਗ-ਅਲੱਗ ਸ਼ੇਡਸ ਨੇ ਲਾਈਫ ਦੇ ਵਿੱਚ, ਪਰ ਬਹੁਤ ਹੀ ਪੋਜ਼ਿਟਿਵ ਵੇ ਦੇ ਵਿੱਚ ਇਹ ਸਾਰਾ ਕਹਾਣੀ ਕੀਤੀ ਗਈ, ਦਿਖਾਈ ਗਈ।
ਪਹਿਲੇ ਤਾਂ ਤੁਹਾਡੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਤੁਸੀਂ ਸਾਡੇ ਲਈ ਇੰਨੀ ਗਰਮੀ 'ਚ ਇੱਥੇ ਆਏ ਹੋ, ਤੇ ਮਾਫੀ ਵੀ ਚਾਹੁੰਦਾ ਕਿ ਥੋੜ੍ਹਾ ਵੇਟ ਕਰਨਾ ਪਿਆ, ਕਿਉਂਕਿ ਅਸੀਂ ਦਰਬਾਰ ਸਾਹਿਬ ਮੱਥਾ ਟੇਕ ਕੇ ਆ ਰਹੇ ਸੀ। ਤੇ ਫਿਲਮ ਬਾਰੇ ਜਿਵੇਂ ਬਾਈ ਜੀ ਨੇ ਦੱਸਿਆ ਕਿ ਬਹੁਤ ਜ਼ਿਆਦਾ ਮੀਨਿੰਗਫੁਲ ਸਿਨੇਮਾ ਹੈ, ਸਾਰੇ ਪਰਿਵਾਰ ਨਾਲ ਵੇਖਣ ਵਾਲਾ ਸਿਨੇਮਾ ਹੈ। ਜਿਵੇਂ ਆਪਾਂ ਅੱਜ ਕੱਲ੍ਹ ਅਕਸਰ ਇਹ ਸੁਣਦੇ ਹਾਂ ਕਿ ਪੰਜਾਬੀ ਫਿਲਮਾਂ ਤਾਂ ਕਹਿੰਦੇ ਨੇ ਹਾ ਹਾ ਹੀ ਹੀ ਤੱਕ ਹੀ ਰਹਿ ਗਈਆਂ। ਮੀਨਿੰਗਫੁਲ ਸਿਨੇਮਾ ਬਹੁਤ ਘੱਟ ਦੇਖਣ ਨੂੰ ਮਿਲਦਾ ਹੈ, ਜਿੱਥੇ ਕੋਈ ਸਮਾਜ ਨੂੰ ਕੋਈ ਸੇਧ ਵੀ ਮਿਲਦੀ ਹੋਵੇ। ਚਲੋ, ਸਿਨੇਮਾ ਐਂਟਰਟੇਨਮੈਂਟ ਦਾ ਸਾਧਨ ਤੇ ਹੈਗਾ ਹੀ ਹੈ, ਜੇ ਉਹਦੇ ਨਾਲ ਨਾਲ ਜੇ ਅਸੀਂ ਕੋਈ ਮੀਨਿੰਗਫੁਲ ਸਿਨੇਮਾ ਬਣਾਈਏ, ਕੋਈ ਚੀਜ਼ ਬਣਾਈਏ, ਉਹਨੂੰ ਦਰਸ਼ਕ ਮਿਲਣੇ ਚਾਹੀਦੇ ਨੇ। ਜੇ ਦਰਸ਼ਕ ਆਉਣਗੇ ਤੇ ਮੈਨੂੰ ਲੱਗਦਾ ਕਿ ਵਿਦ ਫੈਮਿਲੀ ਆਉਣਗੇ ਤੇ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਤੇ ਬਹੁਤ ਸਾਰੀਆਂ ਜੋ ਕਦਰਾਂ ਕੀਮਤਾਂ ਪਰਿਵਾਰਿਕ ਰਿਸ਼ਤਿਆਂ ਦੀਆਂ ਅਹਿਮੀਅਤ ਅੱਜ ਕੱਲ੍ਹ ਘਟਦੀ ਜਾ ਰਹੀ, ਖੁੱਸਦੀ ਜਾ ਰਹੀ, ਮਤਲਬ ਬਹੁਤ ਸਾਰੇ ਮੈਸੇਜਸ ਨੇ ਇਸ ਫਿਲਮ ਦੇ ਵਿੱਚ। ਤੇ ਜਿਵੇਂ ਤੁਸੀਂ ਪੁੱਛਿਆ ਮੇਰੇ ਕਿਰਦਾਰ ਬਾਰੇ, ਤੇ ਮੈਨੂੰ ਇਹ ਲੱਗਦਾ ਕਿ ਮੈਂ ਹੁਣ ਤੱਕ ਦੇ ਆਪਣੇ ਕਰੀਅਰ 'ਚ ਮੈਂ ਜਿੰਨਾ ਵੀ ਕੰਮ ਕਰਿਆ, ਇਸ ਕਰੈਕਟਰ 'ਚ ਮੈਂ ਆਪਣੇ ਕੰਫਰਟ ਲੈਵਲ ਤੋਂ ਹਟ ਕੇ ਪਰਫਾਰਮ ਕਰਿਆ। ਤੇ ਬਹੁਤ ਜ਼ਿਆਦਾ ਪਹਿਲੋਂ ਪੋਜ਼ਿਟਿਵ ਪੋਜ਼ਿਟਿਵ ਮਤਲਬ ਚੌਕਲੇਟੀ ਲੁੱਕ ਕਹਿੰਦੇ ਹਮੇਸ਼ਾ ਇਹੋ ਜਿਹਾ ਹੀ ਕਿਰਦਾਰ ਕਰੇ, ਤੇ ਇਹਦੇ 'ਚ ਮੈਂ ਕੁਝ ਵੱਖਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਮੈਨੂੰ ਉਮੀਦ ਹੈ ਕਿ ਦਰਸ਼ਕਾਂ ਦੇ ਦਿਲਾਂ ਤੇ ਛਾਪ ਛੱਡੂਗੀ ਇਹ ਚੀਜ਼। ਮੇਰਾ ਇਹ ਨਵਾਂ ਕਿਰਦਾਰ, ਮੇਰਾ ਨਵਾਂ ਰੂਪ ਜ਼ਰੂਰ ਕਬੂਲ ਹੋਏਗਾ।
Jimmy Sharma ਨੂੰ ਨੈਗੇਟਿਵ ਰੋਲ ਦੇ ਵਿੱਚ ਦੇਖਣ ਜਾ ਰਹੇ?
ਕਹਿ ਸਕਦੇ ਹੋ, ਬਹੁਤ ਸਾਰੇ ਸ਼ੇਡਸ ਨੇ। ਨੈਗੇਟਿਵ ਨਾਲੋਂ grey is the right word. ਬਹੁਤ ਸਾਰੇ ਸ਼ੇਡਸ ਨੇ। ਤੇ ਮੈਂ ਕਾਫੀ ਚਿਰ ਤੋਂ ਚਾਹੁੰਦਾ ਸੀ ਕੋਈ ਇਹੋ ਜਿਹਾ ਕਿਰਦਾਰ ਮੈਂ ਕਰਾਂ ਜਿਹਦੇ 'ਚ ਮੈਨੂੰ ਐਜ਼ ਐਨ ਐਕਟਰ, ਜੋ ਮੇਰੀ 20 ਸਾਲ ਦੀ ਜਰਨੀ ਹੈ, ਜੋ ਮੈਂ ਹੁਣ ਤੱਕ ਸਿੱਖਿਆ, ਮੈਨੂੰ ਔਨ ਸਕਰੀਨ ਵਿਖਾਉਣ ਦਾ ਮੌਕਾ ਮਿਲੇ। ਤੇ ਮੈਨੂੰ ਲੱਗਦਾ ਹੈ ਕਿ ਇਹ ਉਹ ਕਿਰਦਾਰ ਹੈ ਜਿਹਦੇ 'ਚ ਮੈਨੂੰ ਇਹ ਦਿਖਾਉਣ ਦਾ ਮੌਕਾ ਮਿਲਿਆ ਕਿ ਮੈਂ ਐਜ਼ ਐਨ ਐਕਟਰ ਮੇਰੀ ਕੀ ਰੇਂਜ ਹੈ।
ਤੇ ਫਿਲਮ ਦੀ ਕਹਾਣੀ ਕਿਸ ਤਰੀਕੇ ਨਾਲ ਕਿੱਧਰ ਨੂੰ ਜਾਂਦੀ ਹੈ ਔਰ ਐਂਡ ਤੇ ਜਦੋਂ ਅਸੀਂ ਵੀ ਪੁੱਛਣਾ ਚਾਹਾਂਗੇ, ਕਿਉਂਕਿ ਉਹ ਸਿਨੇਮਾ ਘਰਾਂ 'ਚ ਜਾ ਕੇ ਦੇਖਣਗੇ, ਲੇਕਿਨ ਕਿਸ ਤਰੀਕੇ ਦੇ ਵਿੱਚ ਟਵਿਸਟ ਕਰਦੇ ਨੇ ਕਿ?
ਦੇਖੋ ਜੀ, ਸਭ ਤੋਂ ਜਿਹੜਾ ਮੈਨੂੰ ਵਧੀਆ ਚੀਜ਼ ਲੱਗੀ, ਜਿਵੇਂ ਮੈਂ ਗੱਲ ਕਰੀਏ ਕਿ ਮੀਨਿੰਗਫੁਲ ਸਿਨੇਮਾ ਹੈ। ਇਹਦੇ 'ਚ ਜਿਹੜਾ ਨੂਰ ਦਾ ਕਿਰਦਾਰ ਹੈ, ਜਿਹੜਾ JAANVIR ਨੇ ਪਲੇ ਕਰਿਆ, ਇੱਕ ਅਨਾਥ ਕੁੜੀ ਹੈ। ਜਦੋਂ ਮਾਂ-ਪਿਓ ਦਾ ਸਿਰ ਤੇ ਹੱਥ ਨਹੀਂ ਹੁੰਦਾ ਕਿਸੇ ਬੱਚੀ ਦੇ, ਤੇ ਉਹਨੂੰ ਨਵਾਂ ਪਰਿਵਾਰ ਮਿਲਣਾ ਕਿੰਨਾ ਕੁ ਔਖਾ ਹੋ ਸਕਦਾ ਹੈ, ਉਹਦੀ ਜ਼ਿੰਦਗੀ 'ਚ ਜੀਵਨ ਸਾਥੀ ਮਿਲਣਾ ਉਹਨੂੰ ਕਿੰਨਾ ਕੁ ਔਖਾ ਹੋ ਸਕਦਾ। ਹੋਰ ਕਈ ਤਰ੍ਹਾਂ ਦੀਆਂ ਔਕੜਾਂ ਜਿਹੜੀਆਂ ਉਹਨੂੰ ਜ਼ਿੰਦਗੀ 'ਚ, ਕਈ ਤਰ੍ਹਾਂ ਦੀਆਂ ਸਿਚੁਏਸ਼ਨਸ ਮਾਂ-ਪਿਓ ਦੇ ਨਾ ਹੋਣ ਕਰਕੇ ਫੇਸ ਕਰਨੀਆਂ ਪੈਂਦੀਆਂ। ਆਪਾਂ ਦੇਖਦੇ ਹਾਂ, ਕਈ ਆਪਾਂ ਅਨਾਥ ਆਸ਼ਰਮ 'ਚ ਵੀ ਵਿਜ਼ਿਟ ਕਰੀ ਸੀਗੀ ਤੇ ਉੱਥੇ ਜੋ ਬੱਚਿਆਂ ਦੇ ਜੋ ਮੈਂਟਲ ਲੈਵਲ, ਉਹਨਾਂ ਨੂੰ ਦੀਨ ਦੁਨੀਆ 'ਚ ਬਾਹਰ ਕੀ ਚੱਲ ਰਿਹਾ ਨਹੀਂ ਪਤਾ ਹੁੰਦਾ। ਤੇ ਇਹ ਸਾਡੇ ਸਮਾਜ ਦੀ ਹੀ ਕਹਾਣੀ ਹੈ। ਸਾਨੂੰ ਐਂ ਲੱਗੇਗਾ ਕਿ ਸਾਡੇ ਆਲੇ ਦੁਆਲੇ ਚੀਜ਼ਾਂ ਹੋ ਰਹੀਆਂ ਵੈ ਤੇ ਹੁੰਦੀਆਂ ਵੀ ਨੇ। ਇਹ ਕੋਈ ਮਨ ਘੜੰਤ ਸਿਨੇਮਾ ਨਹੀਂ ਹੈਗਾ ਤੇ ਇਹ ਰੀਅਲ ਸਿਨੇਮਾ ਹੈ, ਤੇ ਰਿਐਲਿਟੀ ਦੇ ਬਹੁਤ ਨੇੜੇ ਹੈ। ਤੇ ਕਹਾਣੀ ਦੇ ਵਿੱਚ ਡਾਇਰੈਕਟਰ ਸਾਹਿਬ ਨੇ ਬਹੁਤ ਸਾਰੇ ਇਹੋ ਜਿਹੇ ਐਲੀਮੈਂਟ ਵੀ ਪਾਏ ਨੇ ਕਿ ਹਰ ਤਰ੍ਹਾਂ ਦੀ ਆਡੀਅੰਸ ਇਹਦੇ ਨਾਲ ਜੁੜੂਗੀ। ਜੇ ਕੋਈ ਬਜ਼ੁਰਗ ਹੈ, ਉਹ ਵੀ ਜੁੜੇਗਾ, ਜੇ ਕੋਈ ਬੱਚਾ ਹੈ, ਉਹ ਵੀ ਜੁੜੇਗਾ। ਜਿਵੇਂ ਜਨਰੇਸ਼ਨ ਗੈਪ ਹੁੰਦਾ ਹੈ, ਜਿਵੇਂ ਅੱਜ ਕੱਲ੍ਹ ਪਿਓ ਪੁੱਤ ਦਾ ਇੱਕ ਏਜ ਜਨਰੇਸ਼ਨ ਗੈਪ ਕਹਿ ਸਕਦੇ ਹਾਂ ਅੱਜ ਕੱਲ੍ਹ ਆ ਰਿਹਾ ਕਿ ਕਿਤੇ ਨਾ ਕਿਤੇ ਨਾ ਸੋਚ ਨਹੀਂ ਮਿਲਦੀ। ਤੇ ਇਦਾਂ ਦੀਆਂ ਜਿਹੜੀਆਂ ਸਿਚੁਏਸ਼ਨਸ ਆਪਾਂ ਮੋਸਟਲੀ ਹਰ ਦੂਜੇ ਤੀਜੇ ਘਰ ਆਪਾਂ ਵੇਖਦੇ ਹਾਂ ਕਿ ਇਦਾਂ ਦੀ ਸਿਚੁਏਸ਼ਨ ਚੱਲ ਰਹੀ ਹੈ, ਕਿਤੇ ਬੱਚਾ ਕਹਿਣੇ ਤੋਂ ਬਾਹਰ ਹੁੰਦਾ ਆਪਣੇ ਮਾਂ-ਪਿਓ ਦੇ। ਇਦਾਂ ਦੇ ਵੀ ਬੜੇ ਸਵੀਟ ਸਵੀਟ ਮੈਸੇਜਸ ਨੇ ਕਿ ਮਾਂ-ਪਿਓ ਤੋਂ ਵੱਧ ਕੇ ਕੁਝ ਨਹੀਂ ਹੁੰਦਾ, ਪਿਓ ਦੀ ਇੱਜ਼ਤ ਤੋਂ ਵੱਧ ਕੇ, ਉਹਦੀ ਪੱਗ ਤੋਂ ਵੱਧ ਕੇ ਕੁਝ ਨਹੀਂ ਹੁੰਦਾ। ਤੇ ਇਹ ਬਹੁਤ ਸਾਰੀਆਂ ਇਹੋ ਜਿਹੀਆਂ ਸਿਚੁਏਸ਼ਨਸ ਫਿਲਮ ਦੇ ਵਿੱਚ ਵੇਖਣ ਨੂੰ ਮਿਲਣਗੀਆਂ ਜਿਹੜੀਆਂ ਚੰਗਾ ਲੱਗੇਗਾ।
ਜਿਵੇਂ ਜਿਸ ਤਰੀਕੇ ਨਾਲ Allahr Vres ਨਾਮ ਰੱਖਿਆ ਹੈ, ਅੱਲ੍ਹੜ ਵਰੇਸ ਮਤਲਬ ਕਈ ਵਾਰੀ ਅੱਲ੍ਹੜ ਜੋ ਉਮਰ ਹੁੰਦੀ ਹੈ, ਉੱਥੋਂ ਗਲਤੀਆਂ ਕੀਤੀਆਂ ਜਾਂਦੀਆਂ।
ਹਾਂਜੀ। ਹਾਂਜੀ।
ਉਹ ਦਿਖਾਇਆ ਜਾਂਦਾ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਹੈ ਕਿਸ ਤਰੀਕੇ ਨਾਲ ਗਲਤੀਆਂ ਕਰ ਲੈਂਦੀ ਆ, ਹੁੰਦੀ ਆ, ਨਹੀਂ ਪਤਾ ਹੁੰਦਾ, ਇਦਾਂ ਦਾ ਕੋਈ ਦਿਖਾਇਆ?
ਜੀ, ਜੀ। ਮੈਂ ਉਹੀ ਤੁਹਾਨੂੰ ਕਹਿ ਰਿਹਾ ਕਿ ਜਿੱਦਾਂ ਹੁਣੇ ਮੈਂ ਗੱਲ ਕਰ ਰਿਹਾ ਸੀਗਾ ਕਿ ਏਜ ਗੈਪ, ਜਿੱਦਾਂ ਜਨਰੇਸ਼ਨ ਗੈਪ ਕਰਕੇ ਜਿਹੜੇ ਅੱਜ ਕੱਲ੍ਹ ਦੀ ਜਿਹੜੀ ਜਨਰੇਸ਼ਨ ਆ, ਉਹਨਾਂ ਨੂੰ ਲੱਗਦਾ ਕਿ ਅਸੀਂ ਹੀ ਸਹੀ ਆ। ਉਹਨਾਂ ਨੂੰ ਜੇ ਕੋਈ ਸਮਝਾਵੇ ਵੀ, ਆਪਾਂ ਬੀਇੰਗ ਅ ਫਾਦਰ, ਜਿੱਦਾਂ ਤਰਸੇਮ ਸਰ ਨੇ ਕੈਰੈਕਟਰ ਪਲੇ ਕਰ ਰਹੇ ਨੇ ਫਾਦਰ ਦਾ, ਜੇ ਉਹਨਾਂ ਦਾ ਬੇਟਾ ਹੈ ਅਰਮਾਨ ਪਲੇ ਕਰ ਰਿਹਾ ਉਹਦੇ, ਤੇ ਕਿਤੇ ਨਾ ਕਿਤੇ ਜੋ ਇਹ ਸਮਝਾਉਣਾ ਚਾਹੁੰਦੇ ਨੇ, ਉਹ ਜਿਹੜਾ ਜਨਰੇਸ਼ਨ ਗੈਪ ਕਰਕੇ ਉਹ ਨਹੀਂ ਸਮਝਦਾ। ਬਟ ਸਮਹਾਉ ਜੋ ਜਿਸ ਤਰੀਕੇ ਦੀ ਕਹਾਣੀ ਘੜੀ ਗਈ ਹੈ ਨਾ ਕਿ ਇੱਕ ਫਿਰ ਵੀ ਬੱਚਾ ਪਿਓ ਦੇ ਕਹਿਣੇ ਤੋਂ ਬਾਹਰ ਨਹੀਂ ਹੁੰਦਾ, ਕਿ ਇੱਦਾਂ ਦੀ ਸਿਚੁਏਸ਼ਨ ਇੱਕ ਆਉਂਦੀ ਹੈ ਜਿਹੜੀ ਔਨ ਸਕਰੀਨ ਬਹੁਤ ਸੋਹਣੀ ਲੱਗੂਗੀ, ਬਹੁਤ ਜ਼ਿਆਦਾ ਮਤਲਬ ਦਿਲ ਨੂੰ ਛੂਹੇਗੀ, ਕਿਉਂਕਿ ਸਾਡੇ ਪੰਜਾਬੀ ਆਪਾਂ ਦੇਖਦੇ ਹਾਂ, ਪੰਜਾਬੀ ਪਰਿਵਾਰਾਂ ਦੇ ਵਿੱਚ ਨਾ ਇਹ ਬਹੁਤ ਜ਼ਿਆਦਾ ਹੁੰਦਾ ਹੈ ਕਿ ਮਾਂ ਪਿਓ ਦੀ ਇੱਜ਼ਤ ਨੂੰ ਅਸੀਂ ਸ਼ੁਰੂ ਤੋਂ ਆਪਾਂ ਵੇਖਦੇ ਆਏ ਹਾਂ ਕਿ ਮਾਂ ਪਿਓ ਦੇ ਨਾਲ ਬੱਚੇ ਬਹੁਤ ਅਟੈਚ ਹੁੰਦੇ ਸੀਗੇ, ਜਿਹੜੇ ਅੱਜ ਕੱਲ੍ਹ ਉਹ ਚੀਜ਼ਾਂ ਖੁੱਸਦੀਆਂ ਜਾ ਰਹੀਆਂ। ਅੱਗੇ ਇਹ ਹੁੰਦਾ ਸੀਗਾ ਕਿ ਪੁਰਾਣੇ ਸਮੇਂ ਦੀ ਆਪਾਂ ਗੱਲ ਕਰੀਏ ਨਾ, ਜਦੋਂ ਪਿਓ ਨੇ ਆਉਣਾ ਹੁੰਦਾ ਸੀ ਨਾ, ਮੰਮੀ, ਮਾਂ ਤੁਹਾਡੀ ਕਹਿੰਦੀ, "ਤੁਹਾਡੇ ਫਾਦਰ ਆ ਗਏ ਨੇ," ਬੱਚੇ ਨਾ ਇੱਕ ਡਰ ਹੁੰਦਾ ਸੀਗਾ, ਇੱਕ ਡਰ ਕਹਿ ਲਓ ਜਾਂ ਇੱਕ ਰਿਸਪੈਕਟ ਹੁੰਦੀ ਸੀ, ਜਿਹੜੀ ਅੱਜ ਕੱਲ੍ਹ ਨਹੀਂ ਰਹੀ। ਮੈਂ ਦੇਖਿਆ ਅੱਜ ਕੱਲ੍ਹ ਆਪਣੇ ਆਪਣੇ ਫੋਨਸ ਦੇ ਵਿੱਚ ਹੀ ਸਾਰੇ ਰਿਸ਼ਤੇ ਵੀ ਡਿਜੀਟਲ ਹੋ ਗਏ ਨੇ ਅੱਜ ਕੱਲ੍ਹ। ਅੱਜ ਕੱਲ੍ਹ ਰਿਸ਼ਤਿਆਂ 'ਚ ਵੀ ਜੇ ਆਪਾਂ ਕਦੀ ਕਿਸੇ ਨੂੰ ਮਿਲਦੇ ਹਾਂ ਨਾ, ਤੇ ਆਪਾਂ ਪਹਿਲੇ ਸੈਲਫੀਆਂ ਖਿੱਚਦੇ ਹਾਂ। ਪਹਿਲੇ ਅੱਗੇ ਕੀ ਹੁੰਦਾ ਸੀ, ਆਪਾਂ ਕਦੇ ਕਿਤੇ ਜਾ ਕੇ ਕਿਸੇ ਨੂੰ, ਆਪਣੇ ਯਾਰ ਭਰਾ ਨੂੰ ਮਿਲਦੇ ਸੀ ਨਾ, ਪਹਿਲੇ ਤਾਂ ਘੁੱਟ ਕੇ ਜੱਫੀ ਪਾਉਂਦੇ ਸੀਗੇ। ਮਤਲਬ ਕਿ ਉਹ ਜਿਹੜੀਆਂ ਕਦਰਾਂ ਕੀਮਤਾਂ, ਜਿਹੜਾ ਤੇ ਪਿਆਰ ਮੋਹ, ਉਹ ਘਟਦਾ ਜਾ ਰਿਹਾ। ਤੇ ਇਹ ਬੜਾ ਪੰਜਾਬ ਪੰਜਾਬੀਅਤ ਦੇ ਨੇੜੇ, ਮਤਲਬ ਜਿਹੜਾ ਕਨਸੈਪਟ ਹੈ ਨਾ, ਜਿਹੜੇ ਬਾਹਰ ਵੀ ਰਹਿੰਦੇ ਨੇ, ਮੈਨੂੰ ਲੱਗਦਾ ਕਿ ਉਹ ਬਹੁਤ ਜ਼ਿਆਦਾ ਜੁੜਨਗੇ ਕਿ ਪੰਜਾਬ ਦੀ ਗੱਲ ਕਰਦੀ, ਜਿਵੇਂ ਤੁਸੀਂ ਕਿਹਾ ਅੱਲ੍ਹੜ ਵਰੇਸ ਟਾਈਟਲ ਹੀ ਇੱਕ ਪੰਜਾਬ ਪੰਜਾਬੀਅਤ ਨੂੰ ਰਿਪਰੈਜ਼ੈਂਟ ਕਰਦਾ, ਕਿਉਂਕਿ ਇਹ ਵਰਡ ਵੀ ਇਹੋ ਜਿਹੇ ਆ, ਮੈਂ ਕਹਿੰਦਾ ਹੋਰ ਵੀ ਕਈ ਇਹੋ ਜਿਹੇ ਵਰਡਸ ਨੇ ਜਿਹੜੇ ਅੱਜ ਕੱਲ੍ਹ ਖੁੱਸਦੇ ਜਾ ਰਹੇ ਨੇ, ਆਪਾਂ ਯੂਜ਼ ਹੀ ਨਹੀਂ ਕਰਦੇ ਆਪਣੀ ਨਾਰਮਲ ਲਾਈਫ ਦੇ ਵਿੱਚ। ਕਈ ਬੱਚਿਆਂ ਨੂੰ, ਕਈਆਂ ਨੂੰ ਪਤਾ ਹੀ ਨਹੀਂ ਹੋਊਗਾ ਕਿ ਅੱਲ੍ਹੜ ਵਰੇਸ ਕੀ ਮਤਲਬ ਹੈ ਇਸ ਸ਼ਬਦ ਦਾ।
ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ? 31 ਮਈ ਨੂੰ ਰਿਲੀਜ਼ ਹੋਣੀ ਹੈ ਫਿਲਮ, ਕੀ ਕਹਿਣਾ ਚਾਹੋਗੇ?
ਪਹਿਲੋਂ ਤਾਂ ਜੀ ਛੁੱਟੀਆਂ ਪੈ ਗਈਆਂ, 31 ਮਈ ਨੂੰ ਸਾਰਿਆਂ ਨੂੰ ਛੁੱਟੀਆਂ ਹੋਣਗੀਆਂ ਤੇ ਤੁਸੀਂ ਜ਼ਰੂਰ ਆਪਣੇ ਪਰਿਵਾਰ ਸਮੇਤ ਵੇਖਣ ਆਇਓ ਫਿਲਮ ਤੇ ਤੁਸੀਂ ਨਿਰਾਸ਼ ਨਹੀਂ ਹੋਵੋਗੇ। ਬਹੁਤ ਮੀਨਿੰਗਫੁਲ ਸਿਨੇਮਾ ਹੈ, ਐਂਟਰਟੇਨ ਵੀ ਹੋਵੋਗੇ ਤੁਸੀਂ ਤੇ ਤੁਸੀਂ ਜ਼ਰੂਰ।
ਸਾਡੀ ਮੂਵੀ ਆ ਰਹੀ ਹੈ ਅੱਲ੍ਹੜ ਵਰੇਸ। ਮੈਂ ਇਸ ਮੂਵੀ ਦਾ ਡਾਇਰੈਕਟਰ ਸ਼ਿਵਮ ਸ਼ਰਮਾ। ਅੱਲ੍ਹੜ ਵਰੇਸ, ਕੱਚੀ ਉਮਰ, ਕੱਚੀ ਉਮਰ 'ਚ ਹੀ ਪੱਕੇ ਰਿਸ਼ਤੇ ਵੀ ਬਣਦੇ। ਕਈ ਵਾਰੀ ਉਹ ਸਾਡੇ ਜੀਵਨ ਸਾਥੀ ਬਣਦੇ ਚਾਹੇ ਨਹੀਂ ਵੀ ਬਣਦੇ, ਪਰ ਉਹ ਯਾਦਾਂ, ਉਹਨਾਂ ਦੀ ਯਾਦਾਂ ਤਾਂ ਉਮਰ ਤੱਕ ਸਾਡੇ ਨਾਲ ਰਹਿੰਦੀਆਂ। ਕੱਲ੍ਹ ਅਸੀਂ ਕਾਲਜ ਗਏ ਸੀਗੇ, ਉੱਥੇ ਕਾਫੀ ਸਾਰੇ ਪੇਰੈਂਟਸ ਤੇ ਸਟੂਡੈਂਟ ਆਏ ਤੇ, ਤੇ ਇੱਕ ਪੇਰੈਂਟਸ ਮੈਨੂੰ ਪੁੱਛਦੇ, ਐਜ਼ ਏ ਡਾਇਰੈਕਟਰ ਜੀ, ਵੀ ਸਾਡੇ ਬੱਚੇ ਜਾਂ ਅਸੀਂ ਤੁਹਾਡੀ ਫਿਲਮ ਦੇਖਣ ਕਿਉਂ ਆਈਏ, ਵੀ ਤੁਹਾਡੀ ਫਿਲਮ 'ਚ ਇੱਦਾਂ ਦਾ ਕਿਆ ਹੈ? ਤੇ ਅੱਜ ਕੱਲ੍ਹ ਜੋ ਫਿਲਮਾਂ ਬਣ ਰਹੀਆਂ, ਵੈਸੇ ਮਾਹੌਲ ਉੱਦਾਂ ਦਾ ਹੈ ਨਹੀਂ ਕਿ ਅਸੀਂ ਬੱਚਿਆਂ ਨਾਲ ਫਿਲਮ ਦੇਖ ਸਕੀਏ। ਮੈਂ ਕਿਹਾ ਤੁਸੀਂ ਬਹੁਤ ਸੋਹਣਾ ਕੁਐਸਚਨ ਪੁੱਛਿਆ। ਇੱਕ ਫਿਲਮ ਹੁੰਦੀ ਹੈ ਜੋ ਤੁਸੀਂ ਥੀਏਟਰ 'ਚ ਦੇਖੀ ਤੇ ਉੱਥੇ ਖਤਮ ਹੋ ਗਈ, ਤੁਸੀਂ ਇੰਜੋਏ ਕੀਤਾ 2 ਘੰਟੇ, ਖੁਸ਼ ਹੋ ਕੇ ਘਰ ਆ ਗਏ। ਕੁਝ ਫਿਲਮਾਂ ਹੁੰਦੀਆਂ ਤਾਂ ਤੁਹਾਡੇ ਦਿਲ, ਦਿਮਾਗ ਨੂੰ, ਆਤਮਾ ਨੂੰ ਝੰਜੋੜ ਕੇ ਰੱਖਦੀਆਂ, ਥੋੜ੍ਹਾ ਸੋਚਣ ਤੇ ਮਜਬੂਰ ਕਰਦੀਆਂ। ਉਹ 2 ਦਿਨ ਤੁਹਾਡੇ ਨਾਲ ਰਹਿੰਦੀ ਹੈ, ਤੁਸੀਂ ਘਰ ਵੀ ਲੈ ਕੇ ਆਉਂਦੇ ਹੋ ਦਿਮਾਗ 'ਚ। ਇਹ ਮੂਵੀ ਉੱਦਾਂ ਦੀ ਹੈ। ਬੜੇ ਪਿਆਰੇ ਜਿਹੇ ਐਲੀਮੈਂਟ ਹੈ। ਕਹਾਣੀ ਦੀ ਗੱਲ ਕਰੀਏ, ਹੀਰੋਇਨ ਸਾਡੀ ਅਨਾਥ ਹੈ, ਹੀਰੋ ਸਾਡਾ ਚੰਗੇ ਘਰ ਤੋਂ ਹੈ। ਜਦ ਉਹ ਕਹਿੰਦਾ ਕਿ ਮੇਰੇ ਘਰਦਿਆਂ ਨੇ ਤੈਨੂੰ ਮਨਾ ਕਰ ਦਿੱਤਾ, ਕੁੜੀ ਨੂੰ ਕਹਿੰਦਾ ਵੀ, ਉਹ ਕਹਿੰਦੀ ਕੁੜੀ ਅਨਾਥ ਹੈ, ਸਾਨੂੰ ਰਿਸ਼ਤਾ ਕਬੂਲ ਨਹੀਂ।
ਕੁੜੀ ਕਹਿੰਦੀ ਹੀਰੋ ਨੂੰ, "ਕੁੜੀਆਂ ਤਾਂ ਤੈਨੂੰ ਹੋਰ ਵੀ ਮਿਲ ਜੂਗੀਆਂ, ਪਰ ਤੈਨੂੰ ਮਾਂ ਪਿਓ ਨਹੀਂ ਹੋਰ ਮਿਲਣਾ।" ਸੋ ਐਸੇ ਐਸੇ ਸੀਨ ਹੈ ਜੋ ਤੁਹਾਨੂੰ ਟੱਚ ਕਰਦੇ ਆ, ਜੋ ਅੱਜ ਕੱਲ੍ਹ ਆਪਣੀ ਪੰਜਾਬੀ ਇੰਡਸਟਰੀ 'ਚ ਥੋੜ੍ਹੇ ਗਾਇਬ ਹੋ ਗਏ।
ਪਾਉਣ ਦੀ ਭਾਵਨਾ ਦਿਖਾਈ ਗਈ ਵੀ ਦੋ ਕਲਾਕਾਰ, ਦੋ ਪੰਜਾਬੀ ਮੁੰਡੇ ਹੁੰਦੇ ਨੇ ਤਾਂ ਪਾਉਣ ਦੀ ਭਾਵਨਾ ਜਿਹੜੀ ਆ ਉਹ ਪ੍ਰੈਜ਼ੈਂਟ ਕਰਦੇ ਨੇ। ਹਰ ਕਿਸੇ ਨੂੰ ਹੁੰਦਾ ਵੀ ਉਹ ਸ਼ਾਇਦ ਇਹ ਪਿਆਰ ਮੇਰੇ ਹਿੱਸੇ ਆ ਜੇ। ਕਿੱਦਾਂ ਦਾ ਹੈ ਆਪਣਾ ਇਹ ਕਨਸੈਪਟ?
ਦੇਖੋ, ਤੁਹਾਡਾ ਪਿਆਰ, ਮੈਂ ਅਗਰ ਕਿਸੇ ਨੂੰ ਪਿਆਰ ਕਰਾਂ, ਮੇਰਾ ਆਪਣਾ ਤਰੀਕਾ ਹੋਏਗਾ। ਇਹ ਸਰ ਪਿਆਰ ਕਰਨ, ਇਹਨਾਂ ਦਾ ਆਪਣਾ ਹੋਏਗਾ। ਹਰ ਬੰਦੇ ਦਾ ਪਿਆਰ ਕਰਨ ਦਾ ਆਪਣਾ ਆਪਣਾ ਤਰੀਕਾ ਹੁੰਦਾ, ਜਤਾਉਣ ਦਾ ਆਪਣਾ ਆਪਣਾ ਤਰੀਕਾ ਹੁੰਦਾ। ਹੁਣ ਮਾਂ ਪਿਓ ਬੱਚੇ ਨੂੰ ਦੋ ਮਾਰਦੇ, ਉਹਨਾਂ ਦਾ ਪਿਆਰ ਜਤਾਉਣ ਦਾ ਆਪਣਾ ਤਰੀਕਾ ਹੈ। ਹੁਣ ਜੇ ਅਸੀਂ ਟੀਨੇਜ ਦੀ ਉਮਰ ਹੁੰਦੀ ਹੈ ਤੇ ਉਹਨਾਂ ਨੂੰ ਇਹ ਲੱਗਦਾ ਹਰ ਬੰਦੇ ਨੂੰ ਕਿ ਜਿਸ ਤਰੀਕੇ ਨਾਲ ਮੈਂ ਚਾਹ ਰਿਹਾ, ਮੈਂ ਪਸੰਦ ਕਰ ਰਿਹਾ, ਸ਼ਾਇਦ ਇਹੀ ਪਿਆਰ ਹੈ। ਹੁਣ ਇਹਨਾਂ ਦਾ ਜੋ ਜਿੰਮੀ ਭਾਜੀ ਦਾ ਕਰੈਕਟਰ ਹੈ, ਬੜਾ ਰਫ ਐਂਡ ਟਫ ਹੈ। ਇਹਨਾਂ ਦੀ ਜ਼ਿੰਦਗੀ 'ਚ ਪਿਆਰ ਆਉਂਦਾ, ਇਹ ਬਿਲਕੁਲ ਸੁਧਰ ਜਾਂਦੇ ਆ। ਇਹਨਾਂ ਨੂੰ ਪਿਆਰ ਸੁਧਾਰ ਦਿੰਦਾ ਹੈ। ਜਦ ਦੇਖਦੇ ਕਿ ਇੱਕ ਟਾਈਮ ਤੱਕ ਵੀ ਮੈਂ ਇੰਨਾ ਚੇਂਜ ਹੋ ਕੇ ਵੀ ਉਹ ਪਿਆਰ ਮੈਨੂੰ ਨਹੀਂ ਮਿਲਿਆ, ਤੇ ਬੰਦਾ ਕਹਿੰਦਾ ਹੁਣ ਸ਼ਾਇਦ ਮੈਂ ਖੋ ਕੇ ਦੇਖ ਲਵਾਂ। ਪਰ ਮੈਂ ਪਿਆਰ ਤਾਂ ਉਹਨਾਂ ਦਾ ਤਰੀਕਾ ਆਪਣਾ ਪਿਆਰ ਕਰਨ ਦਾ। ਜੋ ਸਾਡੇ ਹੀਰੋ ਹੈ ਅਰਮਾਨ ਬੇਦਲ, ਉਹ ਜਿਹੜਾ ਟਿਪੀਕਲ ਆਪਣੇ ਪੰਜਾਬੀ ਮੁੰਡੇ ਹੁੰਦੇ ਆ, ਚੁਲਬੁਲੇ ਜਿਹੇ ਨਾ, ਨੋਟੀ ਜਿਹੇ, ਉੱਦਾਂ ਦਾ ਕਰੈਕਟਰ ਉਹਨਾਂ ਦਾ ਹੈ। ਕਿਉਂਕਿ ਜਿਹੜੀ ਸਾਡੀ ਹੀਰੋਇਨ ਹੈ, ਇਹ ਬੜੀ ਚੁੱਪ ਚੁੱਪ ਜਿਹੀ, ਸਿਮਟੀ ਜਿਹੀ ਰਹਿਣ ਵਾਲੀ ਹੈ। ਜਦ ਇਹਨਾਂ ਦੀ ਜ਼ਿੰਦਗੀ 'ਚ ਪਿਆਰ ਆਉਂਦਾ ਹੈ ਤੇ ਬਿਲਕੁਲ ਕਲਰਫੁਲ ਹੋ ਜਾਂਦਾ। ਸਾਡੀ ਫਿਲਮ 'ਚ ਬਹੁਤ ਸੋਹਣਾ ਕਰੈਕਟਰ ਹੈ ਨਿਰਮਲ ਰਿਸ਼ੀ ਮੈਡਮ ਦਾ। ਉਹਨਾਂ ਨੂੰ ਹੁਣੇ ਪਦਮ ਸ਼੍ਰੀ ਮਿਲਿਆ ਹੈ। ਤੇ ਜਦ ਮੈਡਮ ਸਾਡੇ ਨਾਲ ਸ਼ੂਟਿੰਗ ਕਰ ਰਹੇ ਸੀ ਤੇ ਸਾਨੂੰ ਕਹਿੰਦੇ ਕਿ ਸ਼ਿਵਮ, ਮੈਂ ਨਾ ਸਾਲ 'ਚ 10-15 ਫਿਲਮਾਂ ਕਰਦੀ ਹਾਂ, ਪਰ ਕੁਝ ਫਿਲਮਾਂ ਹੈਗੀਆਂ ਜੋ ਮੇਰੇ ਜ਼ਿਹਨ 'ਚ ਰਹਿੰਦੀਆਂ, ਤੇ ਅੱਲ੍ਹੜ ਵਰੇਸ ਫਿਲਮ ਜਿਹੜੀ ਹੈਗੀ ਹੈ, ਇਹ ਉਹ ਮੂਵੀ ਹੈ ਜੋ ਮੇਰੇ ਜ਼ਿਹਨ 'ਚ।
ਦੋ ਪੰਜਾਬੀ ਐਕਟਰਾਂ ਨੂੰ ਲੈ ਕੇ ਕੰਮ ਕਰਨਾ ਕਿੰਨਾ ਕੁ ਵੱਡਾ ਚੈਲੰਜ ਸੀ? ਕਿ ਆਪਣਾ ਐਕਟਰ ਤੇ ਕਹਿੰਦੇ ਇੱਕ ਨਹੀਂ ਸਮਝ ਆਉਂਦਾ, ਪੰਜਾਬੀ ਤੇ ਵੈਸੇ ਕੋਈ ਮਾਨ ਨਹੀਂ ਹੁੰਦਾ।
ਜੀ ਜੀ, ਨਹੀਂ, ਟੱਚ ਵੁੱਡ ਕਹਿੰਦੇ ਨਾ, ਸਭ ਤੋਂ ਜ਼ਰੂਰੀ ਕਹਾਣੀ, ਕਹਾਣੀ ਦੇ ਬਾਅਦ ਦੂਜਾ ਜਿਹੜਾ ਕੰਮ ਹੁੰਦਾ ਉਹ ਕਾਸਟਿੰਗ ਦਾ ਹੁੰਦਾ ਕਿ ਜੋ ਸਾਡੀ ਕਹਾਣੀ 'ਚ ਉਹ ਕਰੈਕਟਰ ਲਿਖੇ ਰਾਈਟਰ ਨੇ, ਉਹ ਸਾਨੂੰ ਕਰੈਕਟਰ ਮਿਲਣੇ ਚਾਹੀਦੇ ਹੈ। ਹੁਣ ਇਹਨਾਂ ਦਾ ਕਰੈਕਟਰ ਬਾਜ ਹੈ, ਤੇ ਜਦ ਇਹਨਾਂ ਨੂੰ ਅਸੀਂ ਦੇਖਿਆ, ਜੋ ਕਰੈਕਟਰ ਨੇ ਫਿਲਮਾਂਕਨ ਕੀਤਾ, ਤੇ ਸਾਨੂੰ ਲੱਗਿਆ ਕਿ ਜਿੰਮੀ ਨਹੀਂ, ਇਹ ਬਾਜ ਹੈ। ਤੋ ਜੋ ਤੁਸੀਂ ਗੱਲ ਕਰ ਰਹੇ ਦੋ ਕਰੈਕਟਰ ਦੀ, ਦੋ ਡਿਫਰੈਂਟ ਕਰੈਕਟਰ। ਇੱਕ ਕੁੜੀ ਹੈ, ਉਹਦਾ ਮੁੰਡੇ ਦਾ ਆਪਣਾ ਤਰੀਕਾ ਪਿਆਰ ਕਰਨ ਦਾ, ਜਿੰਮੀ ਦਾ, ਅਰਮਾਨ ਦਾ ਆਪਣਾ ਤਰੀਕਾ।
ਜਿੰਮੀ ਦਾ।
ਹੈ ਨਾ? ਕਿਸੇ ਨੂੰ ਲੱਗਦਾ ਕਿ ਸ਼ਾਇਦ ਪਾਣ ਦਾ ਨਾਮ ਹੀ ਪਿਆਰ ਹੈ, ਮੈਂ ਇਹਨੂੰ ਪਾ ਲਿਆ ਤਾਂ ਬਸ ਮੇਰਾ ਪਿਆਰ ਸੱਚਾ ਹੈ। ਕਿਸੇ ਨੂੰ ਕਹਿੰਦੇ ਕਿ ਭਾਈ ਉਹ ਖੁਸ਼ ਰਵੇ, ਮੇਰੀ ਹੋਵੇ ਚਾਹੇ ਨਾ ਹੋਵੇ, ਪਰ ਖੁਸ਼ ਰਵੇ, ਉਹਦਾ ਆਪਣਾ ਤਰੀਕਾ ਪਿਆਰ ਦਾ।
ਅੰਤ ਜਾਂਦੇ ਜਾਂਦੇ ਤੁਸੀਂ ਆਪਣਾ ਦਰਸ਼ਕ ਜਿਹੜੇ ਸਿਨੇਮਾ ਘਰਾਂ 'ਚ ਪਿਆਰ ਕਰਨ ਵਾਲੇ ਸਰੋਤੇ ਨੇ, ਕੀ ਮੈਸੇਜ ਹੋਏਗਾ ਫਿਲਮ ਸੰਬੰਧੀ?
ਮੈਸੇਜ ਇਹੀ ਹੋਏਗਾ ਕਿ ਯੰਗਸਟਰ ਨੂੰ ਸਪੈਸ਼ਲ ਕਹਾਂਗਾ, ਜਦ ਤੁਸੀਂ ਮੂਵੀ ਦੇਖ ਕੇ ਜਾਓਗੇ ਨਾ ਜੀ, ਆਪਣੇ ਮੰਮੀ ਪਾਪਾ ਦੇ ਪ੍ਰਤੀ ਤੁਹਾਡੀ ਰਿਸਪੈਕਟ ਵੱਧ ਜਾਏਗੀ। ਖਾਸ ਕਰ ਮੁੰਡੇ ਤਾਂ ਜਾ ਕੇ ਆਪਣੇ ਬਾਪੂ ਨੂੰ ਗਲੇ ਲਗਾਓਗੇ ਕਿ ਬਾਪੂ, ਮੈਂ ਸ਼ਾਇਦ ਤੈਨੂੰ ਜ਼ਿੰਦਗੀ 'ਚ ਦੁਬਾਰਾ ਮੈਂ ਕਦੀ ਆਈ ਲਵ you ਬੋਲਿਆ ਹੋਣਾ ਕਿ ਨਹੀਂ ਬੋਲਿਆ, ਪਰ ਅੱਜ ਮੈਂ ਬੋਲਦਾ।
ਠੀਕ ਹੈ, ਠੀਕ ਹੈ।
ਮੇਰਾ ਨਾਮ ਨਰਵੈਲ ਸਿੰਘ ਹੈ ਜੀ।
ਨਿਰਵੈਲ ਜੀ, ਫਿਲਮ ਦੇ ਵਿੱਚ ਤੁਹਾਡਾ ਜਿਹੜਾ ਕਿਰਦਾਰ ਆ, ਉਸ ਬਾਰੇ ਦਰਸ਼ਕਾਂ ਨੂੰ ਕਹਿਣਾ।
ਮੇਰਾ ਜਿਹੜਾ ਕਿਰਦਾਰ ਹੈ ਜੀ, ਉਹ ਜਿੰਮੀ ਭਾਈ ਦਾ ਦੋਸਤ ਹੈ ਔਰ ਉਹ ਦੋਸਤ ਐਵੇਂ ਦਾ ਕਿ ਕਿਤੇ ਕਿਤੇ ਪੰਪ ਵੀ ਦਿੰਦਾ, ਸਪੋਰਟ ਵੀ ਕਰਦਾ, ਕਿਤੇ ਫਨੀ ਸ਼ੇਡ ਵੀ ਉਹਦੀ ਦਿਖਦੀ ਹੈ। ਬਹੁਤ ਸੋਹਣਾ ਕਰੈਕਟਰ ਹੈ, ਅਲੱਗ-ਅਲੱਗ ਉਹਦੇ ਸ਼ੇਡਸ ਦਿਖਦੀਆਂ ਨੇ। ਜਿੱਥੇ ਕਿਤੇ ਗਲਤ ਕੰਮ ਕਰਦੇ ਨੇ, ਉੱਥੇ ਪੰਪ ਵੀ ਦੇ ਦਿੰਦਾ ਤੇ ਜਿੱਥੇ ਉਹਨੂੰ ਲੱਗਦਾ ਕਿ ਸਪੋਰਟ ਚਾਹੀਦੀ ਹੈ, ਇੱਕ ਛੋਟੇ ਭਰਾ ਦਾ ਲਾ ਲਓ ਜਾਂ ਦੋਸਤ ਦਾ ਲਾ ਲਓ ਜਾਂ ਇੱਕ ਗੁਰੂ ਚੇਲੇ ਦਾ ਲਾ ਲਓ ਕਰੈਕਟਰ, ਐਵੇਂ ਦਾ ਕਰੈਕਟਰ ਹੈ, ਬਹੁਤ ਸੋਹਣਾ ਕਰੈਕਟਰ ਹੈ। ਔਰ ਜਿੰਮੀ ਭਾਈ ਨਾਲ ਤਾਂ ਵੈਸੇ ਹੀ ਉਹ ਹੋਰ ਜ਼ਿਆਦਾ ਸੋਹਣਾ ਬਣ ਗਿਆ ਜਦੋਂ ਜਿੰਮੀ ਭਾਈ ਨਾਲ ਕੀਤਾ ਜੀ।
ਪੰਜਾਬ ਦੇ ਗੱਭਰੂ, ਆਪਣਾ ਪੰਜਾਬੀ ਸਿਨੇਮਾ ਬਾਰੇ ਕੋਈ ਵਿਚਾਰਧਾਰਾ?
ਪੰਜਾਬੀ ਸਿਨੇਮਾ ਹੀ ਇਹ ਇੱਕ ਸਟੋਰੀ ਹੀ ਐਕਟਰਾਂ ਦੀ ਸਟੋਰੀ ਹੈ, ਇਹ ਕਨਸੈਪਟ ਬੇਸਡ ਸਟੋਰੀ ਹੈ। ਇਹਦੇ ਚ ਐ ਨਹੀਂ ਕਿ ਤੁਸੀਂ ਮੰਨ ਲਓ ਕਿ ਕੋਈ ਵੀ ਚੀਜ਼ ਲੈ ਕੇ ਚਲਾ ਸਕਦੇ ਹੋ। ਇਹਦੇ ਵਿੱਚ ਬਹੁਤ ਸੋਹਣਾ ਕਨਸੈਪਟ ਹੈ ਔਰ ਮੈਂ ਸੋਚਦਾ ਵਾਂ ਕਿ ਜਿਹੜੇ ਲੋਕ ਵੱਡੇ ਕਲਾਕਾਰਾਂ ਨੂੰ ਪਸੰਦ ਕਰਦੇ ਨੇ, ਉਹ ਸ਼ਾਇਦ ਇਹ ਫਿਲਮ ਦੇਖ ਕੇ ਜਿਹੜੇ ਕਿਤੇ ਨਾ ਕਿਤੇ ਕੋਈ ਜਿਹੜੇ ਆਰਟਿਸਟ ਨੇ ਅੰਡਰਰੇਟਿਡ ਆਰਟਿਸਟ ਰਹਿ ਜਾਂਦੇ ਨੇ, ਸ਼ਾਇਦ ਉਹ ਇਹ ਫਿਲਮ ਦੇਖ ਕੇ ਉਹਨਾਂ ਨੂੰ ਵੀ ਓਨਾ ਹੀ ਪਿਆਰ ਦੇਣਗੇ ਕਿ ਵਾਕਈ ਇਹ ਕੋਈ ਕਨਸੈਪਟ ਹੈ ਔਰ ਵਾਕਈ ਐਕਚੁਅਲ 'ਚ ਐਕਟ ਹੋਇਆ ਫਿਲਮ ਦੇ ਵਿੱਚ। ਐਕਟਿੰਗ ਇਹਦੇ ਵਿੱਚ ਦੇਖਣ ਨੂੰ ਮਿਲੂਗੀ ਤੁਹਾਨੂੰ ਕਿ ਵਾਕਈ ਕਿਸੇ ਨੇ ਐਕਟਿੰਗ ਕੀਤੀ ਹੈ ਜੀ। ਬਹੁਤ ਸੋਹਣਾ ਕਨਸੈਪਟ।
ਜੀ, ਕੀ ਕਹਿਣਾ ਚਾਹੋਗੇ ਦਰਸ਼ਕ ਜਿਹੜੇ ਆਪਣਾ ਸਿਨੇਮਾ ਘਰਾਂ 'ਚ ਅਪਰੋਚ ਕਰਨਗੇ, ਕਿਉਂ ਜਾਣ ਫਿਲਮ ਨੂੰ ਦੇਖਣ ਤੇ ਕੀ ਵਿਲੱਖਣ ਆ?
ਇਸ ਫਿਲਮ ਦੇ ਵਿੱਚ ਜੀ ਰਿਸ਼ਤਿਆਂ ਦੇ ਬਹੁਤ ਮਹੱਤਵ ਦਿੱਤਾ ਇਸ ਫਿਲਮ ਦੇ ਵਿੱਚ। ਮਾਂ-ਬਾਪ ਦਾ ਪਿਆਰ, ਮਾਂ-ਬਾਪ ਦਾ ਬੱਚਿਆਂ ਨਾਲ ਪਿਆਰ, ਹਰੇਕ ਜਿਹੜਾ ਆਪਣੇ ਘਰੇਲੂ ਰਿਸ਼ਤਾ ਹੁੰਦਾ ਉਹਦੇ ਵਿੱਚ ਆਪਾਂ ਨੂੰ ਪਿਆਰ ਕਿਤੇ ਨਾ ਕਿਤੇ ਆਪਾਂ ਲੈਕ ਕਰ ਰਹੇ ਹਾਂ ਕਿ ਆਪਾਂ ਨੂੰ ਉਹ ਪਿਆਰ ਇੱਕ ਦੂਸਰੇ ਨਾਲ, ਮਤਲਬ ਆਪਾਂ ਥੋੜਾ ਦੂਰ ਹੁੰਦੇ ਜਾ ਰਹੇ ਹਾਂ। ਸੋ ਆਪਾਂ ਨੂੰ ਇਹਦੇ ਵਿੱਚੋਂ ਕਦਰ, ਰਿਸ਼ਤਿਆਂ ਦੀ ਕਦਰ ਕੀ ਹੁੰਦੀ ਏ, ਉਹ ਐਕਚੁਅਲ 'ਚ ਆਪਾਂ ਨੂੰ ਫੀਲ ਹੋਊਗੀ। ਔਰ ਜਦੋਂ ਫਿਲਮ ਦੇਖੋਗੇ ਤੁਸੀਂ 31 ਨੂੰ, ਤੁਸੀਂ ਐਕਚੁਅਲ 'ਚ ਫੀਲ ਕਰੋਗੇ ਕਿ ਵਾਕਈ ਉਹ ਇੱਕ ਬਹੁਤ ਸੋਹਣਾ ਮੈਸੇਜ ਜਿਹੜਾ ਪਿਆਰ ਦਾ, ਰਿਸ਼ਤੇ ਦਾ ਮੈਸੇਜ ਹੈ, ਉਹ ਬਹੁਤ ਸੋਹਣਾ ਉੱਭਰ ਕੇ ਆਇਆ ਔਰ ਤੁਸੀਂ ਪਸੰਦ ਕਰੋਗੇ 31 ਤਰੀਕ ਨੂੰ।
ਧੰਨਵਾਦ।
Thank you, thank you so much.